ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਸਗੋਂ ਇੱਕ ਮਹਿੰਗੀ ਕਾਰ ਤੇ ਪੰਜ ਪੰਜ ਮੋਟਰਸਾਈਕਲ ਗ੍ਰੰਥੀ ਸਿੰਘਾਂ ਨੂੰ, ਪਿੰਡ ਦੇ ਜਿੰਨੇ ਵੀ ਗੁਰੂ ਘਰ ਨੇ ਉਹਨਾਂ ਗ੍ਰੰਥੀ ਸਿੰਘਾਂ ਨੂੰ ਸਨਮਾਨ ਦੇ ਵਜੋਂ ਇਸ ਪਰਿਵਾਰ ਨੇ ਦੇ ਦਿੱਤੇ ਹੈ। ਬਾਬਾ ਜੀ, ਜਦੋਂ ਇਹ ਗੱਡੀ ਤੁਹਾਡੇ ਹੱਥ ਦੇ ਵਿੱਚ ਗੱਡੀ ਦੀ ਚਾਬੀ ਦਿੱਤੀ ਜਾਂਦੀ ਆ, ਸਿੰਘਾਂ ਦੇ ਹੱਥਾਂ 'ਚ ਮੋਟਰਸਾਈਕਲ ਆਉਂਦੇ ਆ, ਤਾਂ ਕਿੰਨੀ ਕੁ ਖੁਸ਼ੀ ਹੁੰਦੀ ਆ?
ਤਕਰੀਬਨ ਮੇਰਾ ਸਾਰਾ ਹੀ ਜੀਵਨ ਗੁਰੂ ਗ੍ਰੰਥ ਸਾਹਿਬ ਦੇ ਨਾਲ, ਬਾਣੀ ਨਾਲ ਬਤੀਤ ਹੋਇਆ ਤੇ ਮੈਂ ਨਗਰ ਦਾ ਹੀ ਹਾਂ ਤੇ ਮੈਨੂੰ ਨਗਰ ਦੇ ਵਿੱਚ ਹੀ 10 ਸਾਲ ਹੋ ਗਏ ਡਿਊਟੀ ਕਰਦੇ ਨੂੰ।
ਹੂੰ ਹੂੰ
ਬੇਟਾ, ਮੈਨੂੰ 45 ਸਾਲ ਹੋ ਗਏ ਸੇਵਾ ਕਰਦੇ ਨੂੰ, ਅੱਜ ਤੱਕ ਮੈਂ ਸਾਈਕਲ ਤੇ ਹੀ ਸੀ।
ਅੱਛਾ।
ਇਹ ਇਹਨਾਂ ਨੇ ਮੋਟਰਸਾਈਕਲ ਤੇ ਬਹਾਇਆ, ਕਿੱਡੀ ਵੱਡੀ ਦੇਣ ਹੈ ਇਹਨਾਂ ਦੀ।
ਪੰਜਾਬ ਦੇ ਇੱਕ NRI ਪਰਿਵਾਰ ਨੇ ਗ੍ਰੰਥੀ ਸਿੰਘਾਂ ਦੇ ਲਈ ਵੱਡੀ ਪਹਿਲ ਕਰ ਦਿੱਤੀ ਹੈ।
ਬਾਪੂ ਮਨਜੀਤ ਸਿੰਘ ਜੀ, ਇਹਨਾਂ ਦੇ ਲਾਡਲੇ ਸੁਪੁੱਤਰ ਮਨਦੀਪ ਸਿੰਘ ਜੀ ਸਪੇਨ ਵਾਲੇ, ਉਹਨਾਂ ਨੇ ਕਈ ਵਾਰੀ ਮਤਲਬ ਮੈਨੂੰ ਇਸ ਤਰ੍ਹਾਂ ਸਾਜ਼ ਕੀਰਤਨ ਵਾਲੇ ਜਦੋਂ ਮੈਂ ਲੈ ਕੇ ਜਾਂਦਾ ਸੀ ਨਾ, ਤੇ ਜਾਂ ਮੈਂ ਕਿਤੇ ਰਾਤ ਬਰਾਤੇ ਮੈਨੂੰ ਗੱਡੀ ਦੀ ਲੋੜ ਪੈਂਦੀ ਸੀ, ਬਾਪੂ ਜੀ ਨਾਲ ਮੇਰਾ ਪ੍ਰੇਮ ਸੀ।
ਜੀ। ਹੂੰ ਅੱਛਾ ਜੀ।
ਇਹ ਪ੍ਰੇਮ ਦੇ ਬਾਅਦ ਜਦੋਂ ਇਹਨਾਂ ਤੋਂ ਗੱਡੀ ਮੰਗਣੀ, ਕਦੇ ਰੇਂਜ ਰੋਵਰ ਦੀਆਂ ਚਾਬੀਆਂ ਦੇ ਦਿੰਦੇ ਸੀ, ਕਦੇ ਨਵੀਂ ਗੱਡੀ ਇਹਨਾਂ ਦੇ ਜਵਾਈ ਕੋਲ ਹੁੰਦੀ ਸੀ ਉਹ ਦਿੰਦੇ ਸੀ ਮੈਨੂੰ।
ਅੱਛਾ। ਹੂੰ
ਇਹਨਾਂ ਨੇ ਮੇਰੀ ਮਤਲਬ ਗੌਰ ਰੱਖੀ ਇਹ ਚੀਜ਼ 'ਤੇ ਵੀ ਬਾਬਾ ਜੀ ਐਂ ਰੋਜ਼ ਮੰਗਦੇ ਚੰਗੇ ਨਹੀਂ ਲੱਗਦੇ।
ਹੂੰ ਹਾਂ,
ਮੈਨੂੰ ਇਹਨਾਂ ਨੇ ਬਿਲਕੁਲ ਨਹੀਂ ਦੱਸਿਆ ਵੀ ਅਸੀਂ ਗੱਡੀ ਦੇਣੀ ਆ।
ਬਿਲਕੁਲ, ਮਤਲਬ ਤੁਸੀਂ ਸਰਪ੍ਰਾਈਜ਼ ਹੋਗੇ ਕਿ ਆਹ ਕੀ ਹੋ ਗਿਆ।
ਬਿਲਕੁਲ ਹਾਂਜੀ। ਜਦੋਂ ਭੋਗ ਤੋਂ ਬਾਅਦ ਗੱਡੀ ਦੀਆਂ ਚਾਬੀਆਂ ਮੈਨੂੰ ਸੌਂਪੀਆਂ ਜਾਂਦੀਆਂ ਨੇ, ਜਦੋਂ ਮੈਂ ਗੱਡੀ 'ਚ ਜਾਂਦਾ, ਫਿਰ ਥੋੜ੍ਹਾ ਜਿਹਾ ਮੈਂ ਇਮੋਸ਼ਨਲ ਹੋ ਜਾਂਦਾ ਵੀ ਹੈ ਨਾ ਇਹ ਪਰਿਵਾਰ ਦੀ ਸੇਵਾ ਭਾਵਨਾ ਕਿੰਨੀ ਆ, ਕਿਉਂਕਿ ਅੱਜ ਦੇ ਜਿਹੜੇ ਹਾਲਾਤ ਗ੍ਰੰਥੀ ਸਿੰਘਾਂ ਦੇ ਬਹੁਤ ਮਾੜੇ ਨੇ।
ਹੂੰ ਜੀ। ਕਦੇ ਸੋਚਿਆ ਸੀ ਕਿ ਮੈਂ ਆਪਣੀ ਗੱਡੀ, ਮੈਂ ਲੋਕਾਂ ਤੋਂ ਤਾਂ ਅੱਜ ਮੰਗ ਰਿਹਾ, ਕਦੇ ਮੈਂ ਆਪਣੀ ਗੱਡੀ ਚਲਾਉਂਗਾ, ਸ਼ਾਨ ਸ਼ੌਕਤ ਦੇ ਨਾਲ ਜਾਊਂਗਾ, ਕਦੇ ਵੀ ਨਹੀਂ ਸੁਪਨਾ ਲਿਆ ਸੀ ਇੱਦਾਂ?
ਨਹੀਂ ਜੀ।
ਆਹੀ ਉਹ ਸਵਿਫਟ ਗੱਡੀ ਹੈ, ਮਹਿੰਗੀ ਗੱਡੀ, ਜਿਹੜੀ ਅੱਜ ਗ੍ਰੰਥੀ ਸਿੰਘਾਂ ਨੂੰ ਸਪੁਰਦ ਕੀਤੀ ਗਈ ਹੈ।
ਪੁੱਤਰ ਨੇ ਸਲਾਹ ਲਈ ਮੇਰੀ, ਮੈਂ ਕਿਹਾ ਠੀਕ ਆ। ਫਿਰ ਮੈਂ ਕਹਿ ਦਿੱਤਾ ਬਾਕੀ ਜਿੰਨੇ ਗੁਰਦੁਆਰੇ ਹੋਰ 5 ਗੁਰਦੁਆਰੇ ਪਿੰਡ ਵਿੱਚ, ਉਹਨਾਂ ਨੂੰ ਵੀ ਆਪਾਂ ਸਨਮਾਨਿਤ ਕਰ ਦਈਏ। ਫਿਰ ਉਹਨਾਂ ਨੂੰ ਮੋਟਰਸਾਈਕਲ ਦੇ ਦਿੱਤੇ।
ਵਾਹਿਗੁਰੂ ਨੇ ਇਹਨਾਂ ਨੂੰ ਦਾਤ ਬਖਸ਼ੀ, ਇਹਨਾਂ ਨੇ ਗਾਹਾਂ ਸਾਨੂੰ ਦਾਤ ਬਖਸ਼ੀ, ਕਰਾਉਣ ਵਾਲਾ ਵਾਹਿਗੁਰੂ ਆ। ਡੇਰੇ ਦੇ ਆਸ਼ਰਮਾਂ ਨੂੰ, ਸੰਤ ਆਸ਼ਰਮਾਂ ਨੂੰ ਤਾਂ ਬਥੇਰੀਆਂ ਗੱਡੀਆਂ ਦੇਖੀਆਂ ਤੇ ਸੁਣੀਆਂ, ਪਰ ਜਿਹੜੇ ਮੋਟਰਸਾਈਕਲ ਗ੍ਰੰਥੀਆਂ ਨੂੰ ਦਿੱਤੇ ਆ, ਇਹ ਪਿੰਡ 'ਚ ਪਹਿਲੀ ਮਿਸਾਲ ਆ, ਸਾਡੇ ਇਲਾਕੇ 'ਚ ਹੀ ਪਹਿਲੀ ਮਿਸਾਲ ਆ।
ਅਸੀਂ ਤਾਂ ਕਹਿੰਦੇ ਹਾਂ ਜੀ ਵੀ ਗ੍ਰੰਥੀ ਸਿੰਘਾਂ ਦਾ ਜੋ ਸਨਮਾਨਿਤ ਕਰਤਾ, ਉਹਨੂੰ ਦੇਖ ਕੇ ਬੱਚੇ ਹੋਰ ਵੀ ਅੱਗੇ ਆਉਣਗੇ ਜੀ।
ਮੈਂ ਗੁਰਦੁਆਰੇ ਦੇ ਗ੍ਰੰਥੀਆਂ ਨੂੰ ਬਿਲਕੁਲ ਜਾਣਦਾ ਵੀ ਨਹੀਂ ਸੀਗਾ ਬਿਲਕੁਲ, ਫਿਰ ਵੀ ਜਾਣੀ ਅਸੀਂ ਮਨ 'ਚ ਜਿੰਨੇ ਪਿੰਡ 'ਚ ਗੁਰਦੁਆਰੇ ਆ ਹਰ ਇੱਕ ਗ੍ਰੰਥੀ ਨੂੰ ਜਾਣੀ ਮੋਟਰਸਾਈਕਲ ਭੇਟ ਕਰ ਦਈਏ।
ਅੱਜ ਦੇ ਸਮੇਂ ਦੇ ਵਿੱਚ ਜਿੱਥੇ ਹਰ ਕੋਈ ਆਪਣੇ ਬਾਰੇ ਸੋਚਦਾ ਹੈ, ਉੱਥੇ ਪੰਜਾਬ ਦੇ ਇੱਕ NRI ਪਰਿਵਾਰ ਨੇ ਗ੍ਰੰਥੀ ਸਿੰਘਾਂ ਦੇ ਲਈ ਵੱਡੀ ਪਹਿਲ ਕਰ ਦਿੱਤੀ ਹੈ। ਮੇਰੇ ਪਿੱਛੇ ਖੜੇ ਵਾਹਨਾਂ ਨੂੰ ਦੇਖੋ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਸਗੋਂ ਇੱਕ ਮਹਿੰਗੀ ਕਾਰ ਤੇ ਪੰਜ ਪੰਜ ਮੋਟਰਸਾਈਕਲ ਗ੍ਰੰਥੀ ਸਿੰਘਾਂ ਨੂੰ, ਪਿੰਡ ਦੇ ਜਿੰਨੇ ਵੀ ਗੁਰੂ ਘਰ ਨੇ ਉਹਨਾਂ ਗ੍ਰੰਥੀ ਸਿੰਘਾਂ ਨੂੰ ਸਨਮਾਨ ਦੇ ਵਜੋਂ ਇਸ ਪਰਿਵਾਰ ਨੇ ਦੇ ਦਿੱਤੇ ਹੈ। ਸੋ ਮੇਰੇ ਪਿੱਛੇ ਇੱਕ ਆਲੀਸ਼ਾਨ ਕੋਠੀ ਵੀ ਹੈ। ਇਹ ਉਹ NRI ਪਰਿਵਾਰ ਹੈ ਜਿਸ ਨੇ ਗ੍ਰੰਥੀ ਸਿੰਘਾਂ ਦੇ ਲਈ ਵੱਡਾ ਉਪਰਾਲਾ ਕੀਤਾ ਹੈ, ਸਮਾਜ ਦੇ ਵਿੱਚ ਇੱਕ ਵੱਡੀ ਮਿਸਾਲ ਕਾਇਮ ਕਰ ਦਿੱਤੀ ਹੈ ਤੇ ਉਹ ਪਰਿਵਾਰ ਤੇ ਉਹ ਸਿੰਘ ਸਾਡੇ ਨਾਲ ਮੌਜੂਦ ਨੇ। ਸੋ ਬਹੁਤ ਬਹੁਤ ਸਵਾਗਤ ਹੈ Daily Post Punjabi ਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਆਪਾਂ ਵੱਡੇ ਉਪਰਾਲੇ ਦੀ ਗੱਲ ਕਰ ਰਹੇ ਹਾਂ। ਅਸੀਂ ਕਹਿੰਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਕਿਸੇ ਬਾਰੇ ਨਹੀਂ ਸੋਚਦਾ। ਤੁਹਾਡਾ ਐਡਾ ਕਾਰੋਬਾਰ, ਤੁਸੀਂ ਗ੍ਰੰਥੀ ਸਿੰਘਾਂ ਦੇ ਲਈ ਐਡੀ ਵੱਡੀ ਪਹਿਲ ਕੀਤੀ, ਕਿੱਦਾਂ ਮਨ ਦੇ ਵਿੱਚ ਆਇਆ ਤੁਹਾਡੇ ਸੁਪੁੱਤਰ ਦੇ, ਤੁਹਾਡੇ ਪਰਿਵਾਰ ਦੇ ਕਿ ਅੱਗੇ ਹੋ ਕੇ ਤੁਸੀਂ ਇਹਨਾਂ ਲਈ ਅੱਗੇ ਆਏ ਹੋ?
ਹਾਂਜੀ, ਅਸੀਂ ਗ੍ਰੰਥੀ ਸਿੰਘ ਨੂੰ ਜੀ, ਗੁਰਦੁਆਰਾ ਸਿੰਘ ਸਭਾ ਸਾਡੇ ਘਰ ਦੇ ਨਜ਼ਦੀਕ ਹੀ ਆ, ਅਸੀਂ ਮਤਲਬ ਗੁਰਦੁਆਰੇ ਹਰ ਰੋਜ਼ ਹੀ ਜਾਂਦੇ ਹਾਂ ਤਕਰੀਬਨ।
ਹੂੰ
ਗ੍ਰੰਥੀ ਸਿੰਘ ਨੂੰ ਅਸੀਂ ਦੇਖਿਆ ਕਈ ਵਾਰੀ ਇਹਨਾਂ ਨੂੰ ਆਪਦੇ ਕਿਤੇ ਜਾਣ ਦੇ ਕੀਰਤਨ ਵਗੈਰਾ ਕਰਨ ਦੇ ਲਈ ਅਤੇ ਲੋੜ ਪੈਂਦੀ ਸੀਗੀ।
ਹੂੰ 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 ਹੂੰ
ਕਈ ਵਾਰੀ ਬਰਸਾਤ ਦਾ ਮੌਸਮ ਹੁੰਦਾ ਵਾ ਅਤੇ ਇਹਨਾਂ ਨੇ ਕਾਰ ਮੰਗੀ ਆ, ਮੇਰੇ ਕੋਲ ਵੀ ਮੰਗੀ ਆ, ਦੋ ਤਿੰਨ ਵਾਰੀ ਲੈ ਕੇ ਗਏ ਆ।
ਹੂੰ
ਫਿਰ ਅਸੀਂ 2 ਕੁ ਸਾਲ ਪਹਿਲਾਂ ਸੋਚ ਲਿਆ ਸੀਗਾ ਅਤੇ ਬਾਬਾ ਜੀ ਨੂੰ ਕਾਰ ਭੇਟ ਕਰਨੀ ਆ।
ਅੱਛਾ, ਇਹ ਤੁਹਾਡੇ ਸੁਪੁੱਤਰ ਦੇ ਮਨ 'ਚ ਵਿਚਾਰ ਆਉਂਦਾ ਹੈ?
ਹਾਂਜੀ। ਹਾਂਜੀ ਹਾਂਜੀ।
ਆਜੋ ਬਾਬਾ ਜੀ, ਆਜੋ ਅੱਗੇ ਨੂੰ। ਇਹ ਉਹ ਸਪੇਨ ਦੇ ਵਿੱਚ ਕਾਰੋਬਾਰ ਹੈ ਤੁਹਾਡਾ, ਵਧੀਆ ਤੁਸੀਂ ਕਮਾਉਂਦੇ ਹੋ। ਅਸੀਂ ਕਹਿੰਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਆਪਣੇ ਬਾਰੇ ਸੋਚਦਾ ਹੈ ਨਾ, ਪੈਸਾ ਇਕੱਠਾ ਕਰਦਾ ਵਾ। ਜਦੋਂ ਤੁਹਾਡੇ ਪਿੰਡ ਦੇ ਵਿੱਚੋਂ ਇਹ ਖਬਰ ਆਉਂਦੀ ਹੈ ਤਾਂ ਹਰ ਕੋਈ ਦੁਆਵਾਂ ਦਿੰਦਾ। ਬਾਬਾ ਜੀ, ਜਦੋਂ ਇਹ ਗੱਡੀ ਤੁਹਾਡੇ ਹੱਥ ਦੇ ਵਿੱਚ ਗੱਡੀ ਦੀ ਚਾਬੀ ਦਿੱਤੀ ਜਾਂਦੀ ਆ, ਸਿੰਘਾਂ ਦੇ ਹੱਥਾਂ 'ਚ ਮੋਟਰਸਾਈਕਲ ਆਉਂਦੇ ਆ, ਤਾਂ ਕਿੰਨੀ ਕੁ ਖੁਸ਼ੀ ਹੁੰਦੀ ਆ?
ਮੈਡਮ ਜੀ, ਬਹੁਤ ਖੁਸ਼ੀ ਹੁੰਦੀ ਆ, ਕਿਉਂਕਿ ਤਕਰੀਬਨ ਮੇਰਾ ਸਾਰਾ ਹੀ ਜੀਵਨ ਗੁਰੂ ਗ੍ਰੰਥ ਸਾਹਿਬ ਦੇ ਨਾਲ, ਬਾਣੀ ਨਾਲ ਬਤੀਤ ਹੋਇਆ।
ਹੂੰ
ਅਤੇ ਮੈਂ ਨਗਰ ਦਾ ਹੀ ਹਾਂ ਅਤੇ ਮੈਨੂੰ ਨਗਰ ਦੇ ਵਿੱਚ ਹੀ 10 ਸਾਲ ਹੋ ਗਏ ਡਿਊਟੀ ਕਰਦੇ ਨੂੰ।
ਹੂੰ
ਅਤੇ ਬਾਪੂ ਮਨਜੀਤ ਸਿੰਘ ਜੀ, ਇਹਨਾਂ ਦੇ ਲਾਡਲੇ ਸੁਪੁੱਤਰ ਮਨਦੀਪ ਸਿੰਘ ਜੀ ਸਪੇਨ ਵਾਲੇ, ਉਹਨਾਂ ਨੇ ਕਈ ਵਾਰੀ ਮਤਲਬ ਮੈਨੂੰ ਇਸ ਤਰ੍ਹਾਂ ਸਾਜ਼ ਕੀਰਤਨ ਵਾਲੇ ਜਦੋਂ ਮੈਂ ਲੈ ਕੇ ਜਾਂਦਾ ਸੀ ਨਾ, ਅਤੇ ਜਾਂ ਮੈਂ ਕਿਤੇ ਰਾਤ ਬਰਾਤੇ ਮੈਨੂੰ ਗੱਡੀ ਦੀ ਲੋੜ ਪੈਂਦੀ ਸੀ, ਬਾਪੂ ਜੀ ਨਾਲ ਮੇਰਾ ਪ੍ਰੇਮ ਸੀ।
ਜੀ, ਹੂੰ ਅੱਛਾ ਜੀ।
ਇਹ ਪ੍ਰੇਮ ਦੇ ਵਿੱਚ ਜਦੋਂ ਇਹਨਾਂ ਤੋਂ ਗੱਡੀ ਮੰਗਣੀ, ਕਦੇ ਰੇਂਜ ਰੋਵਰ ਦੀਆਂ ਚਾਬੀਆਂ ਦੇ ਦਿੰਦੇ ਸੀ, ਕਦੇ ਨਵੀਂ ਗੱਡੀ ਇਹਨਾਂ ਦੀ ਜਵਾਈ ਕੋਲ ਹੁੰਦੀ ਸੀ ਉਹ ਦਿੰਦੇ ਸੀ ਮੈਨੂੰ।
ਅੱਛਾ। ਹੂੰ
ਅਤੇ ਮੈਨੂੰ ਆਹ ਗੱਡੀ ਪਸੰਦ ਸੀ ਕਿਉਂਕਿ ਮੈਂ ਨਵੀਂ ਗੱਡੀਆਂ ਚਲਾਈਆਂ ਨਹੀਂ ਸੀ।
ਠੀਕ ਹੈ।
ਇਹਨਾਂ ਨੇ ਮੇਰੀ ਮਤਲਬ ਗੌਰ ਰੱਖੀ ਇਹ ਚੀਜ਼ 'ਤੇ ਵੀ ਬਾਬਾ ਜੀ ਐਂ ਰੋਜ਼ ਮੰਗਦੇ, ਚੰਗੇ ਨਹੀਂ ਲੱਗਦੇ।
ਹੂੰ ਹਾਂ।
ਇਹਨਾਂ ਨੇ ਫਿਰ ਸਤਿਕਾਰ ਵਜੋਂ 2 ਸਾਲ ਸੋਚ ਕੇ ਅਤੇ ਫਿਰ ਵੀਰ ਜੀ ਮਨਦੀਪ ਸਿੰਘ ਸਪੇਨ ਤੋਂ ਆਉਣ ਤੋਂ ਪਹਿਲਾਂ, ਬਾਬੇ ਤੂੰ 28 ਤਰੀਕ ਨੂੰ ਵਿਹਲੇ ਰਹੋ, ਮੈਨੂੰ ਕਹਿੰਦੇ ਵਿਹਲੇ ਰਹੋ।
ਹੂੰ
ਮੈਨੂੰ ਇਹਨਾਂ ਨੇ ਬਿਲਕੁਲ ਨਹੀਂ ਦੱਸਿਆ ਵੀ ਅਸੀਂ ਗੱਡੀ ਦੇਣੀ ਆ।
ਬਿਲਕੁਲ, ਮਤਲਬ ਤੁਸੀਂ Surprise ਹੋਗੇ ਕਿ ਆਹ ਕੀ ਹੋ ਗਿਆ।
ਹਾਂ ਬਿਲਕੁਲ ਹਾਂਜੀ। ਜਦੋਂ ਮੈਂ ਅਖੰਡ ਪਾਠ ਸਾਹਿਬ ਦਾ ਭੋਗ ਪਾ ਕੇ ਗਿਆ, ਕਹਿੰਦੇ ਬਾਬਾ ਜੀ ਮਨਦੀਪ ਕਹਿੰਦਾ ਤੁਹਾਨੂੰ ਪਤਾ ਹੋਊ। ਮੈਂ ਕਿਹਾ ਮੈਨੂੰ ਕੁਛ ਨਹੀਂ ਪਤਾ।
ਹੂੰ
ਫਿਰ ਜਦੋਂ ਭੋਗ ਤੋਂ ਬਾਅਦ ਗੱਡੀ ਦੀਆਂ ਚਾਬੀਆਂ ਮੈਨੂੰ ਸੌਂਪੀਆਂ ਜਾਂਦੀਆਂ ਨੇ, ਜਦੋਂ ਮੈਂ ਗੱਡੀ 'ਚ ਜਾਂਦਾ, ਫਿਰ ਥੋੜ੍ਹਾ ਜਿਹਾ ਮੈਂ ਇਮੋਸ਼ਨਲ ਹੋ ਜਾਂਦਾ ਵੀ ਹੈ ਨਾ, ਇਹ ਪਰਿਵਾਰ ਦੀ ਸੇਵਾ ਭਾਵਨਾ ਕਿੰਨੀ ਆ, ਕਿਉਂਕਿ ਅੱਜ ਦੇ ਜਿਹੜੇ ਹਾਲਾਤ ਗ੍ਰੰਥੀ ਸਿੰਘਾਂ ਦੇ ਬਹੁਤ ਮਾੜੇ ਨੇ।
ਹੂੰ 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 ਜੀ।
ਪਰ ਇਹ ਪਰਿਵਾਰ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨਾ ਸਤਿਕਾਰ ਦਿੱਤਾ ਅਤੇ ਮੈਨੂੰ ਇੱਕ ਇੰਨੀ ਮਹਿੰਗੀ ਕਾਰ ਦਿੱਤੀ ਹੈ, ਹੈ ਨਾ।
ਹੂੰ ਬਾਬਾ ਜੀ, ਕਦੇ ਸੋਚਿਆ ਸੀ ਕਿ ਮੈਂ ਆਪਣੀ ਗੱਡੀ, ਮੈਂ ਲੋਕਾਂ ਤੋਂ ਤਾਂ ਅੱਜ ਮੰਗ ਰਿਹਾ, ਕਦੇ ਮੈਂ ਆਪਣੀ ਗੱਡੀ ਚਲਾਊਂਗਾ, ਸ਼ਾਨ ਸ਼ੌਕਤ ਦੇ ਨਾਲ ਜਾਊਂਗਾ, ਕਦੇ ਵੀ ਨਹੀਂ ਸੁਪਨਾ ਲਿਆ ਸੀ ਇਦਾਂ?
ਨਹੀਂ ਜੀ, ਬਿਲਕੁਲ ਨਹੀਂ ਸੀ ਸੋਚਿਆ ਮੈਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਸ ਗਾਉਂਦੇ ਸੀ ਅਤੇ ਬਾਪੂ ਦੇ ਮਨ ਦੇ ਵਿੱਚ ਸਤਿਕਾਰ ਰਹਿੰਦਾ ਸੀ ਹਰ ਵੇਲੇ।
ਹੂੰ
ਮੈਨੂੰ ਇਹਨਾਂ ਨੇ ਕਦੇ ਵੀ ਨਾ ਨਹੀਂ ਕੀਤੀ, ਨਾ ਸੰਦੀਪ ਵੀਰ ਜੀ ਨੇ ਕੀਤੀ।
ਹੂੰ
ਵੀਰ ਜੀ ਇੱਥੇ ਆਏ ਹੁੰਦੇ ਸੀ ਜਦੋਂ ਮੈਨੂੰ ਲੋੜ ਪੈਂਦੀ ਸੀ ਕੁਦਰਤੀ, ਉਹਨਾਂ ਨੇ ਬਸ ਫਿਰ ਬਾਹਰੋਂ ਮਨ 'ਚ ਧਾਰ ਲਈ ਸੀ।
ਅੱਛਾ ਜੀ। ਹੂੰ
ਉਹਨਾਂ ਦਾ ਭਾਵਨਾ ਬਹੁਤ ਆ ਪਰਿਵਾਰ ਦੀ ਜੀ, ਇਹਨਾਂ ਦੀ ਬਹੁਤ ਲੋੜ ਪੈਂਦੀ ਹੈ ਇਹਨਾਂ ਦੀ, ਜਦੋਂ ਵੀ ਲੋੜ ਪੈਂਦੀ ਹੈ ਅੱਗੇ ਆ ਜਾਂਦੇ ਨੇ।
ਜੀ। ਹੂੰ
ਜਾਣੀ ਮੈਂ ਬਹੁਤ ਧੰਨਵਾਦ ਕਰਦਾ, ਅਜਿਹੇ ਪਰਿਵਾਰ ਹਰੇਕ ਨਗਰ ਦੇ ਵਿੱਚ ਹੋਣ।
ਹੂੰ ਜਦੋਂ ਪਰਿਵਾਰ ਨੂੰ ਇਹ ਚੀਜ਼ ਪਤਾ ਲੱਗਦੀ ਆ, ਤੁਹਾਡੇ ਪਰਿਵਾਰ ਨੂੰ, ਤਾਂ ਉਹ ਕਿੰਨੀ ਕੁ ਖੁਸ਼ੀ ਸੀ, ਅੱਖਾਂ ਦੇ ਵਿੱਚੋਂ ਹੰਝੂ ਆ ਗਏ ਸੀ?
ਹਾਂਜੀ, ਉਹਨਾਂ ਨੂੰ ਜਦੋਂ ਮੈਂ ਦੱਸਿਆ ਵੀ ਮੈਨੂੰ ਬਾਪੂ ਮਨਜੀਤ ਸਿੰਘ ਜੀ ਅਤੇ ਉਹਨਾਂ ਦੇ ਲਾਲ ਸੰਦੀਪ ਸਿੰਘ ਨੇ ਵੀ ਗੱਡੀ ਦੇਣੀ ਆ, ਉਹ ਕਹਿੰਦੇ ਤੁਹਾਨੂੰ ਮੈਨੂੰ ਇੱਕ ਮਜ਼ਾਕ ਕਰਦੇ ਸੀਗੇ ਵੀ ਇਸ ਤਰ੍ਹਾਂ ਵੀ ਹੈ ਨਾ।
ਅੱਛਾ।
ਮੈਂ ਕਿਹਾ ਵੀ ਨਹੀਂ, ਉਹ ਸਰਦਾ ਵਾਲਾ ਪਰਿਵਾਰ ਆ ਅਤੇ ਮਤਲਬ ਉਹ ਵੀ ਫਿਰ ਇਸ ਤਰ੍ਹਾਂ ਜਦੋਂ ਆਏ ਹੈਰਾਨ ਹੋ ਗਏ ਸੀ।
ਹੂੰ
ਹਾਂਜੀ, ਫਿਰ ਬਾਪੂ ਜੀ ਸਾਨੂੰ ਛੱਡ ਕੇ ਆਏ। ਇਹਨਾਂ ਦੇ ਸਤਿਕਾਰ ਹੀ ਨਹੀਂ ਵੀ ਗੱਡੀ ਦੇ ਦਿੱਤੀ ਤੁਸੀਂ ਜਾਓ।
ਹੂੰ
ਬਾਪੂ ਜੀ ਨੇ ਆਪ ਗੱਡੀ ਚਲਾਈ, ਸਾਨੂੰ ਮੈਨੂੰ ਮੂਹਰਲੀ ਸੀਟ 'ਤੇ, ਘਰ ਵਾਲੇ ਨੂੰ ਪਿੱਛੇ, ਮਤਲਬ ਸਤਿਕਾਰ ਸਹਿਤ ਛੱਡ ਕੇ ਆਏ ਆ।
ਹੂੰ
ਐਂ ਨਹੀਂ ਕਿਹਾ ਵੀ ਬਹੁਤ ਸਤਿਕਾਰ ਕਰਦੇ ਆ।
ਹੂੰ ਸੋ ਬਿਲਕੁਲ ਆਹੀ ਉਹ ਸਵਿਫਟ ਗੱਡੀ ਹੈ, ਮਹਿੰਗੀ ਗੱਡੀ, ਜਿਹੜੀ ਅੱਜ ਗ੍ਰੰਥੀ ਸਿੰਘਾਂ ਨੂੰ ਸਪੁਰਦ ਕੀਤੀ ਗਈ ਹੈ, ਜਿਸ ਦੇ ਵਿੱਚ ਪਿੰਡ ਦੇ ਗੁਰਦੁਆਰਾ ਸਿੰਘ ਸਭਾ ਦੇ ਗ੍ਰੰਥੀ ਸਿੰਘ ਨੇ ਜਿਨ੍ਹਾਂ ਨੂੰ ਇਹ ਚਮਕਦੀ ਗੱਡੀ ਜਿਹੜੀ ਹੈ ਇਹਨਾਂ ਨੇ ਸੌਂਪੀ ਹੈ।
ਹਾਂਜੀ।
ਸੋ ਬਾਪੂ ਜੀ ਕਹਿੰਦੇ ਕਿ ਦਸਵੰਧ ਜਿਹੜੀ ਆ ਉਹ ਕਮਾਈ ਹੈ, ਦਸਵਾਂ ਹਿੱਸਾ ਜਦੋਂ ਗੁਰੂ ਦਾ ਸਿੱਖ ਗੁਰੂ ਘਰ ਦੇ ਲੇਖੇ ਲਾ ਦਿੰਦਾ ਤਾਂ ਕਹਿੰਦੇ ਜਿਹੜੇ ਬਾਕੀ ਦੇ 9 ਹਿੱਸੇ ਆ ਉਹ ਵੀ ਅੰਮ੍ਰਿਤ ਬਣ ਜਾਂਦੇ ਆ, ਹਨਾ। ਤੁਸੀਂ ਇੰਨਾ ਵੱਡਾ ਕਾਰਜ ਕੀਤਾ, ਹਰ ਇੱਕ ਨੇ ਸਪੋਰਟ ਕੀਤੀ, ਪੂਰੇ ਪਿੰਡ ਨੇ ਸ਼ਲਾਘਾ ਕੀਤੀ ਹੋਣੀ ਹੈ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਕੀਤੀ ਹੈ ਜੀ, ਬਹੁਤ ਜ਼ਿਆਦਾ ਜੀ, ਜਿੰਨੀ ਕਹਿ ਦਈਏ ਉਨੀ ਘੱਟ ਆ ਜੀ।
ਹੂੰ ਇਹ ਪੁੱਤਰ ਦੇ ਮਨ ਦੇ ਵਿੱਚ ਆਇਆ ਵਿਚਾਰ, ਤੁਸੀਂ ਵੀ ਅੱਗੇ ਹੋ ਕੇ ਸਪੋਰਟ ਕੀਤੀ ਕਿ ਸਾਨੂੰ ਇਦਾਂ ਕਰਨਾ ਚਾਹੀਦਾ। ਕਦੇ ਲਾਂਭਲੇ ਪਿੰਡਾਂ ਦੇ ਵਿੱਚ ਸੁਣਦੇ ਸੀ ਕਿ ਗ੍ਰੰਥੀ ਸਿੰਘਾਂ ਦੀਆਂ ਤਨਖਾਹਾਂ ਘੱਟ ਹੁੰਦੀਆਂ ਜਾਂ ਕਿੱਦਾਂ ਇਹ ਆਪਣਾ ਗੁਜ਼ਾਰਾ ਕਰਦੇ ਆ? ਤੁਸੀਂ ਦੇਖਦੇ ਹੋਣੇ ਆ ਆਪਣੇ ਪਿੰਡ ਦੇ ਵਿੱਚ, ਮਨ ਚ ਆਂਦਾ ਸੀ?
ਹਾਂਜੀ ਹਾਂਜੀ, ਪਤਾ ਹਾਂਜੀ ਹਾਂਜੀ, ਤਾਂਹੀਓ ਤਾਂ ਕੀਤਾ ਜੀ ਇਹ ਉਪਰਾਲਾ।
ਹੂੰ
ਪਤਾ ਹੋਣ ਦੇ ਕਰਕੇ ਪੁੱਤਰ ਨੇ ਸਲਾਹ ਲਈ ਮੇਰੀ, ਮੈਂ ਕਿਹਾ ਠੀਕ ਆ।
ਹੂੰ
ਫਿਰ ਮੈਂ ਕਹਿ ਦਿੱਤਾ ਬਾਕੀ ਜਿੰਨੇ ਗੁਰਦੁਆਰੇ ਹੋਰ 5 ਗੁਰਦੁਆਰੇ ਪਿੰਡ ਵਿੱਚ, ਉਹਨਾਂ ਨੂੰ ਵੀ ਆਪਾਂ ਸਨਮਾਨਿਤ ਕਰ ਦਈਏ। ਫਿਰ ਉਹਨਾਂ ਨੂੰ ਮੋਟਰਸਾਈਕਲ ਦੇ ਦਿੱਤੇ ਜੀ।
ਅੱਛਾ, ਇਹ ਅਗਰ ਮੈਂ ਖਰਚੇ ਦੀ ਗੱਲ ਕਰਾਂ, ਕਿੰਨਾ ਕੁ ਖਰਚਾ ਹੋਇਆ ਤੁਹਾਡਾ?
ਚਲੋ ਖਰਚਾ ਕਿੰਨਾ ਵੀ ਹੋ ਗਿਆ ਜੀ, ਖਰਚੇ ਦਾ ਅਸੀਂ ਹੁਣ ਨਾਂ ਕੀ ਲੈਣਾ, ਜੋ ਕਰਤਾ ਕਰਤਾ ਅਸੀਂ ਗੁਰੂ ਘਰ ਦੇ ਲਈ ਕੀਤਾ।
ਹੂੰ ਗੁਰੂ ਘਰ ਦੇ ਦਿੱਤਾ ਹੋਇਆ ਕਹਿੰਦੇ ਹੋ?
ਉੱਪਰ ਗੁਰੂ ਘਰ ਨੇ ਪਰਮਾਤਮਾ ਦਬਾਉਂਦਾ ਵਾ, ਉਹਦੇ
ਹੂੰ ਜੀ, ਸੋ ਬਿਲਕੁਲ ਇਹ ਸਿੰਘ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਨੇ ਜਿੰਨੇ ਵੀ ਇਕੱਠੇ ਹੋਏ ਨੇ, ਮੈਨੂੰ ਲੱਗਦਾ ਪਿੰਡ ਦੇ ਵਿੱਚ ਤੁਹਾਡੇ 6 ਗੁਰੂ ਘਰ ਨੇ।
ਹਾਂਜੀ, 6 ਗੁਰਦੁਆਰਾ ਸਾਹਿਬ,
ਤੇ 6 ਗੁਰਦੁਆਰਾ ਸਾਹਿਬ ਦੇ ਸਾਰੇ ਗ੍ਰੰਥੀ ਸਿੰਘਾਂ ਨੂੰ ਇਹ ਸਨਮਾਨ ਦਿੱਤਾ ਗਿਆ।
ਸਾਰੇ ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਨੂੰ ਸਾਰਿਆਂ ਨੂੰ ਸਨਮਾਨ ਦਿੱਤਾ ਜੀ ਮੋਟਰਸਾਈਕਲਾਂ ਨਾਲ।
ਹੂੰ। ਤੁਹਾਨੂੰ ਬਾਪ ਓਕੇ।
ਬੇਟਾ, ਮੈਨੂੰ 45 ਸਾਲ ਹੋ ਗਏ ਸੇਵਾ ਕਰਦੇ ਨੂੰ, ਅੱਜ ਤੱਕ ਮੈਂ ਸਾਈਕਲ ਤੇ ਹੀ ਸੀ।
ਅੱਛਾ
ਇਹ ਇਹਨਾਂ ਨੇ ਮੋਟਰਸਾਈਕਲ ਤੇ ਬਹਾਇਆ, ਕਿੱਡੀ ਵੱਡੀ ਦੇਣ ਹੈ ਇਹਨਾਂ ਦੀ।
ਜੀ।
ਹਾਂਜੀ, ਅਸੀਂ ਤਾਂ ਇਹਨਾਂ ਦਾ ਸ਼ੁਕਰਾਨਾ ਕਰਦੇ ਹਾਂ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਵੱਡਾ ਉਪਰਾਲਾ ਕੀਤਾ।
ਉੱਪਰ ਵਾਲਾ ਹੀ ਕਰਾਉਂਦਾ ਜੀ।
ਵਾਹਿਗੁਰੂ ਨੇ ਇਹਨਾਂ ਨੂੰ ਦਾਤ ਬਖਸ਼ੀ, ਇਹਨਾਂ ਨੇ ਗਾਹਾਂ ਸਾਨੂੰ ਦਾਤ ਬਖਸ਼ੀ, ਕਰਾਉਣ ਵਾਲਾ ਵਾਹਿਗੁਰੂ ਆ।
ਜੀ।
ਅਸੀਂ ਇਹ ਚਾਹੁੰਦੇ ਹਾਂ ਵੀ ਵਾਹਿਗੁਰੂ ਇਹਨਾਂ ਨੂੰ ਹੋਰ ਤਰੱਕੀ ਬਖਸ਼ੇ, ਸ਼ਾਂਤੀ ਬਖਸ਼ੇ, ਖੁਸ਼ੀਆਂ ਬਖਸ਼ੇ, ਕਿਸੇ ਤਰ੍ਹਾਂ ਦੀ ਕਮੀ ਨਾ ਰਹੇ।
ਜੀ। ਹੂੰ। ਸੋ ਬਿਲਕੁਲ ਇਹ ਉਹ ਚਮਕਦੀ ਬਾਈਕ ਹੈ, ਇਹ ਅੱਜ ਗ੍ਰੰਥੀ ਸਿੰਘਾਂ ਨੂੰ ਦੇ ਦਿੱਤੀ ਗਈ ਹੈ। ਸੋ ਬਾਪੂ ਜੀ, ਕਿੰਨੇ ਸਾਲ ਤੁਸੀਂ ਇਸ ਪਿੰਡ ਦੇ ਵਿੱਚ ਬਿਤਾਏ, ਕਦੇ ਸੋਚਿਆ ਸੀ ਕਿ ਇੰਨਾ ਮਾਣ ਸਨਮਾਨ ਕੋਈ ਦੇਵੇਗਾ ਜਾਂ ਮਿਲੇਗਾ, ਗੁਰੂ ਸਾਹਿਬ ਦੀ ਇੰਨੀ ਰਹਿਮਤ ਹੋਏਗੀ?
ਨਹੀਂ, 76 ਸਾਲ ਹੋ ਗਏ ਜੀ ਮੇਰੀ ਉਮਰ ਨੂੰ, ਤੇ ਡਿਊਟੀ ਕਰਦੇ ਨੂੰ 45 ਸਾਲ ਹੋ ਗਏ ਮੈਨੂੰ, ਪਰ ਇਹੋ ਜਿਹਾ ਉਪਰਾਲਾ ਨਹੀਂ।
ਹੂੰ।
ਡੇਰੇ ਦੇ ਆਸ਼ਰਮਾਂ ਨੂੰ, ਸੰਤ ਆਸ਼ਰਮਾਂ ਨੂੰ ਤਾਂ ਬਥੇਰੀਆਂ ਗੱਡੀਆਂ ਦੇਖੀਆਂ ਤੇ ਸੁਣੀਆਂ, ਪਰ ਜਿਹੜੇ ਮੋਟਰਸਾਈਕਲ ਗ੍ਰੰਥੀਆਂ ਨੂੰ ਦਿੱਤੇ ਆ, ਇਹ ਪਿੰਡ 'ਚ ਪਹਿਲੀ ਮਿਸਾਲ ਆ, ਸਾਡੇ ਇਲਾਕੇ 'ਚ ਹੀ ਪਹਿਲੀ ਮਿਸਾਲ ਆ ਜਿਹੜਾ ਇਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ।
ਹੂੰ। ਹੂੰ। ਹੂੰ।
ਇਹ ਕਿਸੇ ਨੇ ਅੱਜ ਤੱਕ ਕੀਤਾ ਨਹੀਂ ਹੈ ਜੀ। ਇੱਕ ਮਿਸਾਲ ਪੈਦਾ ਕਰਤੀ ਜਿਹੜੀ ਇਹਨਾਂ ਨੇ ਸਾਡੇ ਇਲਾਕੇ ਦੇ ਵਿੱਚ।
ਬੈਠ ਕੇ ਜਾਂਦੇ ਹੋ ਹੁਣ ਮੋਟਰਸਾਈਕਲ ਤੇ ਬਾਹਰ?
ਨਹੀਂ ਬੁੱਢੀ, ਮੈਂ ਤਾਂ ਹੁਣ ਸਿੱਖੂੰਗਾ, ਸਿੱਖੂੰਗਾ ਬੇਟਾ, ਹੁਣ ਤਾਂ ਸਿੱਖ, ਹੁਣ ਤੱਕ ਤਾਂ ਸਾਈਕਲ ਤੇ ਹੀ ਰਿਹਾ, ਹੁਣ ਸਿੱਖੂੰਗਾ, ਸਿੱਖੂ, ਲਾਜ਼ਮੀ ਸਿੱਖੂੰਗਾ।
ਸਿੱਖਣਾ ਵਾ ਹਲੇ। ਹਾਂ ਜੀ। ਜੀ।
ਹਾਂਜੀ, ਮਹਾਰਾਜ ਇਹਨਾਂ ਨੂੰ ਤਰੱਕੀ ਬਖਸ਼ੇ, ਬਹੁਤ ਖੁਸ਼ੀਆਂ ਬਖਸ਼ੇ, ਇਹਨਾਂ ਦਾ ਬੱਚਾ ਤੇ ਇਹ ਬਹੁਤ ਆਨੰਦ ਨਾਲ ਆਪਦਾ ਜੀਵਨ ਬਤੀਤ ਕਰਨ, ਦੇਸਾਂ ਵਿਦੇਸਾਂ 'ਚ ਗੁਰੂ ਨਾਨਕ ਇਹਨਾਂ ਦੀ ਸਹਾਇਤਾ ਕਰੇ।
ਸੋ ਹੂੰ। ਹੂੰ। ਬਿਲਕੁਲ।
ਮੈਂ ਤਾਂ ਦਿਲੋਂ ਇਹ ਅਸੀਸਾਂ ਦਿੰਦਾ।
ਹੂੰ। ਬਾਪੂ ਜੀ, ਫਿਰ ਜਿਹੜਾ ਪਰਿਵਾਰ ਹੈ ਤੁਹਾਡੇ ਘਰ ਦੇ ਵਿੱਚ, ਉਹਨਾਂ ਨੂੰ ਵੀ ਸੌਖਾ ਹੋ ਗਿਆ ਹੁਣ, ਮੰਨਦੇ ਹੋ ਸੁਖਾਲੀ ਜ਼ਿੰਦਗੀ ਹੋ ਗਈ?
ਉਹਨਾਂ ਦਾ ਤਾਂ ਸੀਗਾ ਜੀ ਬੱਚਿਆਂ ਦਾ, ਪਰ ਮੈਂ ਹੀ ਸੀ।
ਅੱਛਾ।
ਹਾਂਜੀ, ਉਹ ਕਮੀ ਨਹੀਂ, ਮਾਲਕ ਨੇ ਬਹੁਤ ਕੁਛ ਦਿੱਤਾ ਹੋਇਆ।
ਦੁਆਵਾਂ ਬਾਪੂ ਜੀ ਨਿਕਲਦੀਆਂ ਨੇ ਇਸ ਪਰਿਵਾਰ ਦੇ ਲਈ, ਇਸ ਸੁਪੁੱਤਰ ਦੇ ਲਈ।
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਧੰਨਵਾਦ ਕਰਦੇ, ਜਿਨ੍ਹਾਂ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਆ, ਜਿਨ੍ਹਾਂ ਨੇ ਇਸ ਵੱਡੇ ਆਪਣੇ ਗੁਰਦੁਆਰਾ ਸਤਰੰਜਸਰ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਸਿਮਰਨਦੀਪ ਸਿੰਘ ਨੂੰ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ, ਤੇ ਉਹਨਾਂ ਦਾ ਵੀ ਧੰਨਵਾਦ ਆ ਤੇ ਇਹਨਾਂ ਦਾ ਵੀ ਧੰਨਵਾਦ ਆ।
ਜੀ। ਜੀ।
ਅਸੀਂ ਤਾਂ ਕਹਿੰਦੇ ਇਹਨਾਂ ਦੀ ਤਰੱਕੀ 'ਚ ਤੇ ਕਮਾਈਆਂ 'ਚ ਬਰਕਤਾਂ ਪਾਵੇ। ਅੱਜ ਤੱਕ ਇਹ ਮਿਸਾਲ ਕਿਸੇ ਨੇ ਕੀਤੀ ਨਹੀਂ ਜੋ ਇਹਨਾਂ ਨੇ ਕਾਇਮ ਕਰਤੀ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੂੰ ਹੋਰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਜੀ। ਹਾਲਾਤ ਸੁਣਦੇ ਸੀ ਕਿ ਗ੍ਰੰਥੀ ਸਿੰਘਾਂ ਦੇ ਤੁਸੀਂ ਵੀ ਸਟਰਗਲ ਕਰਦੇ ਸੀ ਜ਼ਿੰਦਗੀ ਦੇ ਵਿੱਚ, ਕਿਉਂਕਿ ਕਈ ਵਾਰ ਗੁਜ਼ਾਰਾ ਨਹੀਂ ਹੁੰਦਾ, ਬੱਚੇ ਵੀ ਪਾਲਣੇ ਆ, ਹਨਾ, ਦਿਨ ਰਾਤ ਤੁਸੀਂ ਸੇਵਾ ਨਿਭਾਉਂਦੇ ਹੋ, ਪਰ ਲੱਗਦਾ ਕਿ ਗ੍ਰੰਥੀ ਸਿੰਘਾਂ ਦੀ ਹਾਲਾਤਾਂ ਵੱਲ ਹੁਣ ਹਰ ਪਿੰਡ ਵਿੱਚ ਧਿਆਨ ਦੇਣਾ ਚਾਹੀਦਾ ਹਰ ਇੱਕ ਨੂੰ?
ਹਾਂਜੀ, ਦੇਖੋ ਸਾਡੇ ਬਾਬਾ ਜੀ ਅੱਜ ਆਏ ਨਹੀਂ, ਉਹਨਾਂ ਦੀ ਥਾਂ ਤੇ ਅਸੀਂ ਡਿਊਟੀ ਨਿਭਾਈ ਆ ਉਹਨਾਂ ਦੀ।
ਠੀਕ ਹੈ।
ਤੇ ਅਸੀਂ ਤਾਂ ਕਹਿੰਦੇ ਹਾਂ ਜੀ ਵੀ ਗ੍ਰੰਥੀ ਸਿੰਘਾਂ ਦਾ ਜੋ ਸਨਮਾਨਿਤ ਕਰਤਾ, ਉਹਨੂੰ ਦੇਖ ਕੇ ਬੱਚੇ ਹੋਰ ਵੀ ਅੱਗੇ ਆਉਣਗੇ ਜੀ, ਵੀ ਇਹਦੇ ਬਾਰੇ ਲੱਗਣਗੇ।
ਹੂੰ।
ਨਹੀਂ, ਗ੍ਰੰਥੀ ਸਿੰਘਾਂ ਦੀ ਕੋਈ ਅੱਜ ਵੈਲਿਊ ਨਹੀਂ ਕੋਈ ਕਰਦਾ ਸੀਗਾ।
ਜੀ।
ਵਿੱਚ ਇਹੋ ਜਿਹੇ ਗ੍ਰੰਥੀ ਸਿੰਘ ਹੈਗੇ ਜਿਨ੍ਹਾਂ ਤੋਂ ਆਪਦਾ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਗਾ।
ਹੂੰ।
ਉਹ ਕਈ ਕੋਈ ਕਹਿੰਦਾ ਮੇਰਾ ਮਕਾਨ ਨਹੀਂ ਬਣਿਆ, ਕੋਈ ਕਹਿੰਦਾ ਮੇਰੇ ਤੋਂ ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਜਾਂਦੀਆਂ।
ਜੀ।
ਪਰ ਅਸੀਂ ਧੰਨਵਾਦ ਕਰਦੇ ਹਾਂ, ਇਹਨਾਂ ਨੇ ਵੱਡੇ ਗੁਰਦੁਆਰਾ ਸਤਰੰਜ ਸਾਹਿਬ ਦੇ ਬਾਬਾ ਸਿਮਰਨਦੀਪ ਸਿੰਘ ਜੀ ਨੂੰ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ।
ਹੂੰ। ਜੀ ਬਿਲਕੁਲ। ਇਹ ਵਾਹਨ ਜਿਹੜੇ ਖੜੇ ਨੇ, ਇਹ ਮੋਟਰਸਾਈਕਲ, ਇਹ ਗੱਡੀ ਖੜੀ ਹੈ ਜਿਹੜੀ, ਇਹ ਵਾਹਨ ਨਹੀਂ, ਇਸ ਦੇ ਵਿੱਚ ਸੇਵਾ ਭਾਵਨਾ ਬਖੂਬੀ ਦੇ ਨਾਲ ਦਿਖ ਰਹੀ ਹੈ। ਬਾਪੂ ਜੀ, ਦੇਖਿਆ ਨਹੀਂ ਗਿਆ ਜਦੋਂ ਗ੍ਰੰਥੀ ਸਿੰਘ ਲੋਕਾਂ ਦੇ ਘਰਾਂ ਦੇ ਵਿੱਚ ਗੱਡੀਆਂ ਮੰਗਦੇ ਸੀ ਜਾਂ ਆਪਣੇ ਵਾਹਨ ਮੰਗਦੇ ਸੀ ਕਿ ਆਪਣੇ ਕਾਰਜ ਪੂਰੇ ਕਰ ਲਈਏ, ਇਹ ਪੁੱਤਰ ਤੋਂ ਨਹੀਂ ਚੀਜ਼ ਦੇਖੀ ਗਈ?
ਹਾਂਜੀ ਹਾਂਜੀ ਹਾਂਜੀ, ਇਹੀ ਹੋਇਆ ਜੀ, ਇਸ ਤਰ੍ਹਾਂ ਹੀ ਨਹੀਂ ਦੇਖੀ ਗਈ ਜੀ। ਹੁਣ ਮੇਰੀ ਆ ਕੇ ਸਲਾਹ ਲਈ ਹੈ ਜੀ, ਬਾਹਰੋਂ ਆਇਆ, 24 ਤਰੀਕ ਨੂੰ ਆਇਆ ਵਾ, 24/1 ਨੂੰ, ਤੇ ਉਸੇ 2 ਦਿਨ ਦੇ ਵਿੱਚ ਵਿੱਚ ਹੀ ਉਹਨੇ ਉਪਰਾਲਾ ਕੀਤਾ ਇਹ ਜੀ।
ਹੂੰ। ਹੂੰ।
ਜਾਣੀ ਗਿਆਨੀ ਜੀ ਬਾਰੇ, ਗੁਰਜੰਟ ਸਿੰਘ ਬਾਰੇ ਤਾਂ ਪਹਿਲਾਂ ਹੀ ਜਾਣੀ 2 ਸਾਲ ਅਸੀਂ ਪਲਾਨ ਬਣਾਇਆ ਸੀਗਾ ਇਹਨਾਂ ਨੂੰ ਗੱਡੀ ਭੇਂਟ ਕਰਨੀ ਆ।
ਜੀ। ਹੂੰ।
ਬਾਕੀ ਗੁਰੂ ਘਰ ਦੇ ਜਿੰਨੇ ਗ੍ਰੰਥੀ ਆ ਉਹਨਾਂ ਦਾ ਪਲਾਨ ਮੌਕੇ 'ਤੇ ਅੱਗੇ ਕੀਤਾ ਜੀ, ਜੋ ਕਿ ਮੈਂ ਗੁਰਦੁਆਰੇ ਦੇ ਗ੍ਰੰਥੀਆਂ ਨੂੰ ਬਿਲਕੁਲ ਜਾਣਦਾ ਵੀ ਨਹੀਂ ਸੀਗਾ ਬਿਲਕੁਲ।
ਹੂੰ। ਜੀ। ਹੂੰ।
ਫਿਰ ਵੀ ਜਾਣੀ ਅਸੀਂ ਮਨ 'ਚ ਜਿੰਨੇ ਪਿੰਡ 'ਚ ਗੁਰਦੁਆਰੇ ਆ ਹਰ ਇੱਕ ਗ੍ਰੰਥੀ ਨੂੰ ਜਾਣੀ ਮੋਟਰਸਾਈਕਲ ਭੇਟ ਕਰ ਦਈਏ।
ਪਰ ਤੁਹਾਨੂੰ ਲੱਗਦਾ ਤੁਹਾਡੇ ਵੱਲ ਦੇਖ ਕੇ ਹੁਣ ਬਾਕੀ ਪਿੰਡਾਂ ਦੇ ਵਿੱਚ ਵੀ ਲੋਕ, ਨੌਜਵਾਨ ਪਹਿਲ ਕਰੂਗੇ?
ਹਾਂਜੀ ਹਾਂਜੀ, ਕਰਨੀ ਚਾਹੀਦੀ ਹੈ ਜੀ, ਇਸ ਉਪਰਾਲੇ ਨਾਲ ਜ਼ਰੂਰ ਕਰਨੀ ਚਾਹੀਦੀ ਆ।
ਹੂੰ। ਹੂੰ। ਸੋ ਬਿਲਕੁਲ ਅੱਜ ਮਾਨ ਸਨਮਾਨ ਜਿਹੜਾ ਬੜਾ ਮਿਲਿਆ ਹੈ ਨਾ, ਤੇ ਉਹ ਮੈਨੂੰ ਲੱਗਦਾ ਖੁਸ਼ੀ ਬਿਆਨ ਨਹੀਂ ਕੀਤੀ ਜਾ ਸਕਦੀ। ਲੱਗਦਾ ਕਿ ਹੁਣ ਹਰ ਇੱਕ ਨੂੰ ਗ੍ਰੰਥੀ ਸਿੰਘਾਂ ਵੱਲ ਧਿਆਨ ਦੇਣਾ ਸ਼ੁਰੂ ਕਰ ਦੇਣਾ ਚਾਹੀਦਾ।
ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਗੁਰਦੁਆਰਾ ਭਗਤ ਰਵਿਦਾਸ ਵਿਖੇ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਤੇ ਕਦੇ ਸੁਣਿਆ ਹੀ ਨਹੀਂ ਸੀ ਵੀ ਐਡਾ ਵੱਡਾ ਸਤਿਕਾਰ ਹੋਊਗਾ, ਮਾਣ ਮਿਲੂਗਾ।
ਜੀ।
ਤੇ ਤਕਰੀਬਨ ਹੁਣ 28 ਤਰੀਕ ਤੋਂ ਬਾਅਦ ਇੰਨੀਆਂ ਵਧਾਈਆਂ ਮਿਲੀਆਂ ਨੇ ਤੇ ਕੀ ਕਹੀਏ, ਬੜੀ ਖੁਸ਼ੀ ਹੁੰਦੀ ਆ। ਤੇ ਅਸੀਂ ਆਸ ਕਰਦੇ ਹਾਂ ਵੀ ਇਹ ਦੇਖ ਕੇ, ਇਹਨਾਂ ਦੇ ਉੱਦਮ ਨੂੰ ਦੇਖ ਕੇ ਹੋਰ ਬੱਚੇ ਵੀ ਗੁਰੂ ਘਰ ਨਾਲ ਜੁੜਨ ਤੇ ਸੰਥਿਆ ਕਰਨ, ਕੀਰਤਨ ਸਿੱਖਣ।
ਹੂੰ।
ਜੋ ਵੀ ਉੱਦਮ ਆ ਨਾ, ਬਹੁਤ ਸ਼ਲਾਘਾਯੋਗ ਆ ਤੇ ਬਹੁਤ ਧੰਨਵਾਦੀ ਹਾਂ ਇਹਨਾਂ ਦੇ। ਮਨਦੀਪ ਸਿੰਘ ਬੇਟਾ ਇਹਨਾਂ ਦਾ, ਮਨਜੀਤ ਸਿੰਘ ਆਪ ਖੁਦ ਕੈਲਾ ਪਰਿਵਾਰ ਆ।
ਹੂੰ।
ਤੇ ਮਹਾਰਾਜ ਉੱਨਤੀ ਇਹਨਾਂ ਨੂੰ ਤਰੱਕੀ ਬਖਸ਼ੇ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਅੱਗੇ ਤੋਂ ਵੀ ਸੇਵਾ ਦਾ ਉੱਦਮ ਬਖਸ਼ਿਸ਼ ਕਰਨ ਮਹਾਰਾਜ ਇਹਨਾਂ ਨੂੰ।
ਹੂੰ। ਹੂੰ।
ਤੇ
ਸੋ ਬਿਲਕੁਲ ਤੁਸੀਂ ਦੇਖੋ ਕਿ ਇਸ NRI ਪਰਿਵਾਰ ਨੇ ਸਿਰਫ ਆਪਣੇ ਬਾਰੇ ਨਹੀਂ ਸੋਚਿਆ, ਆਪਣੇ ਪੂਰੇ ਪਿੰਡ ਦੇ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਬਾਰੇ ਸੋਚਿਆ, ਗੁਰੂ ਘਰ ਦੇ ਵਜ਼ੀਰਾਂ ਦੇ ਲਈ ਆਪਣੀ ਸੇਵਾ ਜਿਹੜੀ ਲੇਖੇ ਲਗਾ ਦਿੱਤੀ। ਕਹਿੰਦੇ ਕਿ ਅਸੀਂ ਕੌਣ ਹੁੰਦੇ ਆ ਕਰਨ ਵਾਲੇ, ਉਹ ਗੁਰੂ ਸਾਹਿਬ ਹੀ ਨੇ ਕਰਨ ਕਰਾਵਣ ਵਾਲੇ। ਸੋ ਅੱਜ ਦੀ ਇਹ ਸੇਵਾ ਜਿਹੜੀ ਹੈ ਪੂਰੀ ਦੁਨੀਆ ਤੱਕ ਪਹੁੰਚਾਉਣਾ ਹੁਣ ਇਹ ਤੁਹਾਡਾ ਕਦਮ ਹੈ, ਤੁਸੀਂ ਸ਼ੇਅਰ ਕਰਨਾ ਹੈ ਕਿ ਤਾਂ ਜੋ ਹਰ ਪਿੰਡ ਦੇ ਵਿੱਚੋਂ ਇਹੀ ਆਵਾਜ਼ ਆਵੇ ਕਿ ਅਸੀਂ ਗ੍ਰੰਥੀ ਸਿੰਘਾਂ ਦੇ ਲਈ ਅੱਗੇ ਆ ਕੇ ਇਹੋ ਜਿਹੇ ਕਾਰਜ ਸੰਭਾਲੀਏ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ Daily Post Punjabi ਲਈ।